ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਤੀਜੇ ਸੂਏ ਮੱਝ, ਬਿਲਕੁਲ ਤਾਜ਼ੀ ਸੂਈ ਆ, ਥੋੜ੍ਹਾ ਨੀਲੀ ਦਾ ਪੱਖ ਵੀ ਰੱਖਦੀ ਆ, ਹਵਾਨੇ ਤੇ ਡੱਬ ਆ, ਬਿਲਕੁਲ ਥਣ ਥੁਣ ਦੀ ਕੁਆਲਿਟੀ ਜਿਹੜੀ ਚੰਗੀ ਆ। ਸੂਈ ਨੂੰ ਜਿਹੜਾ ਸਮਾਂ ਕਰੀਬ ਪੰਦਰਾਂ ਕੁ ਦਿਨ ਦਾ ਹੋ ਗਿਆ। ਇਹ ਇਹਦੀ ਫੇਸ ਕੁਆਲਿਟੀ ਆ, ਪਿੱਛੇ ਮੇਲ ਕਾਫ ਆ ਤੇ ਦੁੱਧ ਇਸ ਟਾਈਮ ਇਹਦੇ ਥੱਲੇ ਅੱਠ ਸਾਢੇ ਅੱਠ ਲੀਟਰ ਬਿਲਕੁਲ ਹਾਜ਼ਰ ਆ ਤੇ ਚੰਗੇ ਪਿੱਠ ਪੂੜੇ ਦੀ ਮਾਲਕ ਆ ਤੇ ਚੋਣ ਬਹੁਤ ਹੀ ਵਧੀਆ ਆ। ਚੈੱਕ ਕਰੋ, ਬਿਲਕੁਲ ਥਾਣਾ ਵਾਨਾ। ਬਾਕੀ ਇਹ ਪਿੱਛੇ ਕੱਟਾ ਆ ਗਿਆ ਜੀ। ਪੰਦਰਾਂ ਕੁ ਦਿਨ ਦਾ ਸਮਾਂ ਜਿਹੜਾ ਸੂਈ ਨੂੰ ਹੋ ਗਿਆ ਜੀ। ਬਾਕੀ ਇਹਦਾ ਰੇਟ ਆ ਜਿਹੜਾ ਸਾਢੇ ਛਿਆਹਠ ਹਜ਼ਾਰ ਰੁਪਈਆ। ਬਾਕੀ ਚੰਗੇ ਦੁੱਧ ਦੀ ਉਮੀਦ ਕਰ ਸਕਦੇ, ਜਦੋਂ ਦੁੱਧ ਹਜੇ ਵਧੂਗੀ। ਕਈ ਵਾਰ ਬਾਲੇ ਸਾਂਭ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਉਂਦੇ ਪਸ਼ੂ ਤਾਂ। ਬਾਕੀ ਪਿੱਠ ਪੁੜਾ ਚੰਗਾ ਇਹਦਾ, ਹਾਈਟ ਲੈਂਥ ਫੁੱਲ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਜੋ। ਇਹਦਾ ਜਿਹੜਾ ਪ੍ਰਾਈਜ਼ ਆ ਉਹ ਹੈਗਾ ਸਤਾਹਠ ਹਜ਼ਾਰ ਰੁਪਈਆ, ਉਹਦੇ 'ਚੋਂ ਮਾਣ ਤਾਣ ਘਰ ਆਇਆਂ ਦਾ ਕੀਤਾ ਜਾਊਗਾ। ਤਾਂ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।